ਦੇਖੋ ਜੀ, ਇਹ ਨਾ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਜ਼ੋਰਾਂ ਤੇ ਚਲਿਆ ਗਿਆ, ਪੰਜਾਬ ਦੇ ਹਾਲਾਤ ਹੈ ਜਿਹੜੇ ਇੱਕ ਤਰ੍ਹਾਂ ਦੇ ਨਾਲ ਮਤਲਬ ਸਰਕਾਰ ਦੇ ਹੱਥੋਂ ਨਿਕਲ ਚੁੱਕੇ ਸੀ, ਤਾਂ ਸੈਂਟਰ ਸਰਕਾਰ ਨੇ ਇਸ ਖਾੜਕੂਵਾਦ ਦੇ ਉੱਪਰ ਠੱਲ ਪਾਉਣ ਦੇ ਲਈ ਇੱਕ ਜਿਹੜੀ ਯੋਜਨਾ ਬਣਾਈ, ਜਿਹਦੇ ਤਹਿਤ KPS Gill, ਜਿਹੜੇ ਕਿ ਉਸ ਸਮੇਂ ਅਸਾਮ ਦੇ ਵਿੱਚ ਸੀਗੇ ਔਰ ਕਿਸੇ ਉਹ ਉੱਥੇ ਵੀ ਇਹ ਕਿਸੇ ਮਤਲਬ ਮਾਮਲਿਆਂ ਦੇ ਵਿੱਚ ਉਲਝੇ ਹੋਏ ਸੀਗੇ, ਸੋ ਉਹਨਾਂ ਦੇ ਉਹ ਸਾਰੇ ਮਾਮਲੇ ਰਫਾ ਦਫਾ ਕਰਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਅਸੀਂ ਪੰਜਾਬ ਦੇ ਵਿੱਚ ਮਤਲਬ ਭੇਜਣ ਲੱਗੇ ਹਾਂ, ਪੰਜਾਬ ਜਾਓ ਤੁਸੀਂ ਤੇ ਜਿਹੜਾ ਮਤਲਬ ਖਾੜਕੂਵਾਦ ਹੈ ਜਾਂ ਇਸ ਤਰ੍ਹਾਂ ਦਾ ਉੱਥੇ ਜਾਂ ਅੱਤਵਾਦ ਦਾ ਨਾਂ ਕਹਿ ਸਕਦੇ ਆਪਾਂ ਲੈਂਦੇ ਆ ਕੁਝ ਲੋਕ, ਵੀ ਉਹਨੂੰ ਠੱਲ ਪਾਓ।
ਹੂੰ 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 ਹੂੰ
ਤਾਂ KPS Gill ਉਹਨਾਂ ਦੀ ਸਭ ਤੋਂ ਪਹਿਲੀ ਸ਼ਰਤ ਇਹੀ ਸੀ ਕਿ ਉਹ ਆਪਣੀ ਮਰਜ਼ੀ ਦੀ ਟੀਮ ਹੈ ਜਿਹੜੀ ਚੁਣਨਗੇ ਤੇ ਉਹਨਾਂ ਨੂੰ ਫ੍ਰੀ ਹੈਂਡ ਦਿੱਤਾ ਜਾਵੇ।
ਹੂੰ ਹੂੰ
ਤਾਂ ਰਵੇਰੋ ਦੇ ਦੌਰਾਨ ਰਵੇਰੋ ਨੂੰ ਇੱਥੇ ਨਾਲ ਇਹਨਾਂ ਦੇ ਰਵੇਰੋ ਸੀਗਾ, ਇਹ ਸੀ, ਮਤਲਬ ਇਹਨਾਂ ਨੇ ਬੈਠ ਕੇ ਇੱਕ ਇਸ ਤਰ੍ਹਾਂ ਦੀ ਪਲੈਨਿੰਗ ਕੀਤੀ ਜਿਹਦੇ ਵਿੱਚ ਜਿਹੜੀ ਚੋਣ ਹੈ ਉਹ KPS Gill ਨੇ ਕੀਤੀ।
ਹੂੰ
ਸੋ ਇਹਦੇ ਵਿੱਚ ਹੁਣ ਜਦੋਂ ਉਸ ਸਮੇਂ ਇੱਕ screening ਕਰਾਈ ਗਈ ਪੁਲਿਸ ਦੀ, Punjab Police ਦੀ screening ਦਾ ਕੰਮ ਹੋਇਆ ਉਸ ਸਮੇਂ, ਜਿਹਦੇ ਵਿੱਚ ਦੇਖਿਆ ਗਿਆ ਕਿ ਪੁਲਿਸ ਦੇ ਵਿੱਚੋਂ ਉਹ ਲੱਭਿਆ ਜਾਵੇ ਵੀ ਕਿਹੜੇ ਬੰਦੇ ਆ ਜਿਹੜੇ ਖਾੜਕੂਆਂ ਨਾਲ ਹਮਦਰਦੀ ਰੱਖਦੇ ਆ ਤੇ ਕਿਹੜੇ ਬੰਦੇ ਆ ਜਿਹੜੇ ਖਾੜਕੂਆਂ ਦੇ ਪ੍ਰਤੀ ਮਤਲਬ ਲੜ ਸਕਦੇ ਆ ਜਾਂ ਉਹਨਾਂ ਪ੍ਰਤੀ ਨਫ਼ਰਤ ਪਾਲਦੇ ਆ।
ਹੂੰ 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 ਬਿਲਕੁਲ। ਹੂੰ ਹੂੰ
ਸੋ ਉਹਦੇ ਵਿੱਚ ਫਿਰ ਇਹ ਇਸ ਤਰ੍ਹਾਂ ਦੀ ਜਦੋਂ ਭਾਲ ਟੋਲ ਹੋਈ ਤਾਂ ਉਹਦੇ ਵਿੱਚ ਹੀ ਇਹ ਨਾਮ ਆ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਆ, ਜਿਹਦੇ ਵਿੱਚ Ajit Singh Sandhu ਹੋ ਗਿਆ ਤੇ ਉਸ ਤੋਂ ਗਾਹਾਂ ਇਹ Suba Singh ਆਉਂਦਾ।
ਹੂੰ
ਮਤਲਬ ਜੇ ਆਪਾਂ ਕਹਿ ਦਈਏ ਤਾਂ KPS Gill ਤੋਂ ਤੀਸਰੇ ਨੰਬਰ ਦੇ ਉੱਪਰ ਹੀ Suba Singh ਦਾ ਨਾਮ ਆਉਂਦਾ ਸੀ, ਚਾਹੇ ਛੋਟੇ ਰੈਂਕ ਦਾ ਸਿਪਾਹੀ ਸੀ ਉਸ ਸਮੇਂ ਅਧਿਕਾਰੀ ਸੀਗਾ ਪੁਲਿਸ ਦਾ, ਪਰ ਇਹਦਾ ਨਾਮ ਹੈ ਜਿਹੜਾ ਇਹ ਉਸ ਸਮੇਂ ਉਹ ਟੀਮ ਦੇ ਵਿੱਚ ਬੜੀ ਅਹਿਮ ਜਗ੍ਹਾ ਇਹਨੂੰ ਦਿੱਤੀ ਗਈ ਸੀਗੀ।
ਹੂੰ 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 ਹੂੰ
ਸੋ ਇਹਦਾ ਕਾਰਨ ਵੱਡਾ ਇਹ ਵੀ ਹੋ ਸਕਦਾ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ interview ਹੋਈ ਸੀ ਕਿਸੇ ਚੈਨਲ ਦੇ ਵਿੱਚ, ਜਿਹੜੀ ਕਿ ਇੱਕ DSP ਜਸਕੀਰਤ ਸਿੰਘ ਹੋਣਾ ਨੇ ਉਹ interview ਜਸਕੀਰਤ ਸਿੰਘ ਹੋਣਾ ਦੇ ਨਾਲ ਕੀਤੀ ਗਈ ਸੀ।
ਹੂੰ
ਜਸਕੀਰਤ ਸਿੰਘ ਉਹ ਹੈ ਜਿਨ੍ਹਾਂ ਦਾ ਨਾਮ ਨਕੋਦਰ ਕਾਂਡ ਦੇ ਵਿੱਚ ਬੋਲਦਾ, ਕਿਉਂਕਿ DSP ਦੇ ਅਹੁਦੇ ਤੇ ਸੀ, ਉਹਨਾਂ ਦਾ ਨਾਮ ਆਉਂਦਾ ਕਿ ਉਹ ਨਕੋਦਰ ਕਾਂਡ ਹੋਇਆ ਜਿੱਥੇ ਚਾਰ ਸਿੱਖ ਨੌਜਵਾਨ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਨੌਜਵਾਨ ਸੀ ਜਿਹੜੇ ਉਹ ਉੱਥੇ Guru Granth Sahib ਦੀ beadbi ਦੇ ਮਤਲਬ ਵਿਰੁੱਧ ਜਿਹੜਾ ਇੱਕ ਮੁਜ਼ਾਹਰਾ ਕਰਦੇ ਹੋਏ ਮਾਰੇ ਗਏ ਸੀਗੇ।
ਹੂੰ ਹੁੰਦਾ। ਹੂੰ
ਇਹ ਗੱਲ ਉੱਨੀ ਸੌ ਪਚਾਸੀ ਛਿਆਸੀ ਦੀ ਹੈ।
ਹੂੰ
ਉਹਨਾਂ ਸਮਿਆਂ ਦੇ ਦੌਰਾਨ ਇਹ ਨੌਜਵਾਨਾਂ ਦਾ ਜਿਹੜਾ ਉੱਥੇ ਕਤਲ ਕਰ ਦਿੱਤਾ ਗਿਆ ਸੀਗਾ, ਗੋਲੀਆਂ ਮਾਰ ਦਿੱਤੀਆਂ ਗਈਆਂ ਸੀ।
ਹੂੰ
ਇੱਕ ਤਾਂ ਮੂੰਹ ਦੇ ਵਿੱਚ ਗੋਲੀ ਹੈ ਉਹ ਮਾਰੀ ਗਈ ਸੀ ਨੌਜਵਾਨ ਦੇ ਮੂੰਹ ਦੇ ਵਿੱਚ ਪਿਸਟਲ ਦੇ ਕੇ। ਸੋ ਚਾਰ ਨੌਜਵਾਨਾਂ ਦੀ ਮੌਤ ਹੈ ਜਿਹੜੀ ਉਸ ਸਮੇਂ ਹੋਈ ਸੀਗੀ, ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਿਰ ਕੱਢ ਆਗੂ ਸੀਗੇ।
ਹੂੰ
ਤਾਂ ਉਸ ਸਮੇਂ ਉਹ ਉਹਦੇ ਬਾਰੇ ਫਿਰ ਉਹ ਜਸਕੀਰਤ ਸਿੰਘ ਹੋਣੀ ਖੁਲਾਸਾ ਕਰਦੇ ਆ ਵੀ ਉਦੋਂ ਜਿਹੜਾ ਇਹ Suba Singh ਸੀਗਾ ਇਹ ਕਿਸੇ ਛੋਟੇ ਰੈਂਕ ਤੇ ਸੀਗਾ, ਛੋਟਾ ਮਤਲਬ ਹੌਲਦਾਰ ਹੋਊਗਾ ਸ਼ਾਇਦ ਉਸ ਸਮੇਂ, ਤੇ ਇਸ ਬੰਦੇ ਨੇ ਉਸ ਸਮੇਂ ਅਹਿਮ ਰੋਲ ਹੈ ਜਿਹੜਾ ਉੱਥੇ ਨਿਭਾਇਆ ਸੀਗਾ।
ਹੂੰ
ਉਹ ਉਸ ਕਾਂਡ ਦੇ ਵਿੱਚ, ਨਕੋਦਰ ਕਾਂਡ ਦੇ ਵਿੱਚ ਅਹਿਮ ਰੋਲ ਹੈ ਇਹਨੇ ਨਿਭਾਇਆ ਸੀ।
ਹੂੰ।